ਨਾ ਮਿਕਸੀ, ਨਾ ਗ੍ਰਾਈਂਡਰ, ਨਾ ਕੋਈ ਜੂਸਰ, ਤੇ ਅੱਜ ਆਪਾਂ ਬਣਾਵਾਂਗੇ ਵਾਟਰਮੈਲਨ ਦਾ ਜੂਸ। ਸਭ ਤੋਂ ਪਹਿਲਾਂ ਅੱਧੇ ਤੋਂ ਵੀ ਅੱਧਾ ਤਰਬੂਜ ਲੈ ਲਿਆ, ਇਹਨੂੰ ਵੀ ਅੱਧਾ ਕਰ ਲਾਂਗੇ। ਸਾਰੇ ਜੂਸ ਫੇਲ ਨੇ ਇਹਦੇ ਅੱਗੇ, ਕੋਈ ਫਰੂਟੀ, ਕੋਈ ਵੀ ਪੈਪਸੀ, ਕੋਈ ਕੋਕ, ਸਭ ਫੇਲ ਨੇ। ਤੇ ਇਹਦੇ ਵੀ ਆਪਾਂ ਪੀਸ ਕੱਟ ਲਾਂਗੇ, ਛੋਟੇ ਛੋਟੇ ਇਹਦੇ ਪੀਸ ਕੱਟ ਲੈਣੇ ਨੇ। ਪੀਸ ਕੱਟ ਕੇ ਇਹਦੇ ਚਾਹੇ ਤੁਸੀਂ ਲੰਬੇ ਕੱਟ ਲਓ, ਚਾਹੇ ਇਹਦੇ ਛੋਟੇ ਕਰ ਲਓ, ਜਿੱਦਾਂ ਦੇ ਵੀ ਤੁਹਾਨੂੰ ਆਰਾਮ ਲੱਗੇ, ਬਣਾਉਣ ਦੇ ਵਿੱਚ ਆਸਾਨੀ ਲੱਗੇ। ਤੇ ਆਪਾਂ ਹੁਣ ਲੰਬੇ ਲੰਬੇ ਪੀਸ ਕੱਟ ਲਏ, ਇਹਨਾਂ ਦੇ ਵੀ ਛੋਟੇ ਕਰ ਲਾਂਗੇ, ਟੁਕੜੇ ਕੱਟ ਲਾਂਗੇ ਤਾਂ ਜੋ ਬਣਾਉਣਾ ਆਸਾਨ ਰਵੇ। ਉਸ ਤੋਂ ਬਾਅਦ ਇੱਕ ਆਪਾਂ ਕੱਚ ਦਾ ਬਾਉਲ ਲਵਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਹੈਲਦੀ ਜੂਸ ਬਣਦਾ। ਬਾਜ਼ਾਰਾਂ ਦੇ ਵਿੱਚੋਂ ਆਪਾਂ ਪੀਂਦੇ ਹਾਂ ਪਰ ਉਹ ਗੱਲ ਨਹੀਂ ਬਣਦੀ। ਉਹ ਬਰਫ਼ ਪਾ ਦਿੰਦੇ ਨੇ, ਚੀਨੀ ਪਾ ਦਿੰਦੇ ਨੇ, ਹੋਰ ਪਾਣੀ ਵੀ ਪਾ ਦਿੰਦੇ ਨੇ ਜੋ ਆਪਣੇ ਸਿਹਤ ਲਈ ਨੁਕਸਾਨਦੇਹ ਹੁੰਦਾ। ਹੁਣ ਆਪਾਂ ਇੱਕ ਕੱਚ ਦਾ ਬਾਉਲ ਲਵਾਂਗੇ ਤੇ ਸਟੀਲ ਦੀ ਚਾਹ ਪੌਣੀ ਲਵਾਂਗੇ ਵੱਡੀ, ਜਿਹਦੇ ਨਾਲ ਆਪਾਂ ਦੁੱਧ ਪੁਣਦੇ ਹਾਂ। ਤੇ ਇੱਥੇ ਤੁਸੀਂ ਪਲਾਸਟਿਕ ਦੀ ਚਾਹ ਪੌਣੀ ਨਹੀਂ ਲੈਣੀ, ਉਹ ਸੈੱਟ ਨਹੀਂ ਰਹਿਣੀ, ਇਸ ਲਈ ਤੁਸੀਂ ਸਟੀਲ ਦੀ ਹੀ ਚਾਹ ਪੌਣੀ ਲਓ। ਤੇ ਇੱਕ ਇੱਕ ਪੀਸ ਕਰਕੇ ਆਪਾਂ ਚਾਹ ਪੌਣੀ ਦੇ ਵਿੱਚ ਮਸਲਦੇ ਰਵਾਂਗੇ ਤੇ ਇਹਨਾਂ ਦਾ ਜੂਸ ਬਹੁਤ ਹੀ ਆਸਾਨੀ ਨਾਲ ਆਪਾਂ ਕੱਢ ਸਕਦੇ ਹਾਂ। ਤਿੰਨ ਚਾਰ ਕਿਲੋ ਦੇ ਵਾਟਰਮੈਲਨ ਦੇ ਵਿੱਚ ਪੰਜ ਛੇ ਗਲਾਸ ਜੂਸ ਦੇ ਨਿਕਲ ਆਉਂਦੇ ਆ। ਵੈਸੇ ਵੀ ਖਾ ਕੇ ਮਨ ਅੱਕ ਜਾਵੇ ਤਾਂ ਤੁਸੀਂ ਜੂਸ ਬਣਾ ਕੇ ਪੀ ਸਕਦੇ ਹੋ, ਬਹੁਤ ਹੀ ਆਸਾਨੀ ਨਾਲ ਨਿਕਲ ਜਾਂਦਾ ਇਹ ਜੂਸ। ਮੈਂ ਚਰਨਜੀਤ ਕੌਰ, ਤੁਸੀਂ ਜੁੜੇ ਹੋ Charanjit's Kitchen ਦੇ ਨਾਲ ਇੰਸਟਾਗ੍ਰਾਮ, YouTube ਤੇ ਫੇਸਬੁੱਕ ਦੇ ਪੇਜ ਤੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪੇਜ ਨੂੰ ਫੋਲੋ ਕਰ ਲੈਣਾ ਤੇ ਆਪਣੇ ਦੋਸਤਾਂ ਅਤੇ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਹ ਜੂਸ ਬਣਾਓ, ਤੁਸੀਂ ਵੀ ਪੀਓ ਤੇ ਤੁਸੀਂ ਆਪਣੇ ਬੱਚਿਆਂ ਨੂੰ ਪਿਲਾਓ। ਬਹੁਤ ਹੀ ਹੈਲਦੀ ਜੂਸ ਹੈ। ਇਸ ਵੀਡੀਓ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ। ਇਹਨੂੰ ਆਪਾਂ ਹੁਣ ਇੱਕ ਗਲਾਸ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ। ਗਲਾਸ ਦੇ ਵਿੱਚ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਕਾਲਾ ਨਮਕ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਕਾਲੇ ਨਮਕ ਨੂੰ ਵੀ। ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ ਤੇ ਉਹ ਹੈ ਨਿੰਬੂ। ਨਿੰਬੂ ਨੂੰ ਅੱਧਾ ਕੱਟ ਕੇ, ਤੁਸੀਂ ਚਾਹੋ ਤਾਂ ਪੂਰਾ ਵੀ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਅੱਧਾ ਨਿੰਬੂ ਕੱਟ ਕੇ ਪਾਵਾਂਗੇ। ਨਿੰਬੂ ਦੇ ਬੀਜ ਕੱਢ ਲਵਾਂਗੇ ਤਾਂ ਜੋ ਆਪਣੇ ਜੂਸ ਦੇ ਵਿੱਚ ਨਾ ਆ ਸਕਣ। ਤੇ ਨਿੰਬੂ ਨੂੰ ਆਪਾਂ ਅੱਧਾ ਨਿਚੋੜ ਲਵਾਂਗੇ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਤਦ ਤੱਕ ਧੰਨਵਾਦ ਜੀ। ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।